ਕੀ ਹਾਲ ਹੈ ਸਾਡੇ ਲੋਕ, ਪਿੰਡੋਂ ਪਿੰਡ ਹੀ ਹੈ ਤੇ ਸਾਰੇ ਪੰਜਾਬ ਨਾਲੋਂ ਵੱਧ ਇੱਥੇ। ਮੈਂ ਹੈਰਾਨ ਹੋਇਆ, ਸਾਰਿਆਂ ਨਾਲੋਂ ਵੱਧ ਨਸ਼ਾ, ਸਾਰਿਆਂ ਨਾਲੋਂ ਵੱਧ ਗੁੰਡਾਗਰਦੀ, ਸਾਰਿਆਂ ਨਾਲੋਂ ਵੱਧ ਗੈਂਗਸਟਰ। ਪਤਾ ਨਹੀਂ ਇਹ ਤੇ ਏਡੀ ਪਵਿੱਤਰ ਧਰਤੀ ਹੈ, ਇਹ ਨਜ਼ਰ ਲੱਗਣ ਵਾਲੀ ਗੱਲ ਹੋਈ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਕੱਲ੍ਹ ਆਇਆ ਸੀ ਤੇ ਮੈਂ ਕੱਲ੍ਹ ਹੀ ਆਇਆ ਸੀ ਕਿ ਅੱਜ ਵੀ ਆਇਆ? ਕੱਲ੍ਹ ਆਇਆ ਜੀ। ਕੱਲ੍ਹ ਇੱਥੇ ਗੱਲ ਜੋਸ਼ੀ ਸਾਹਿਬ ਇਹਨੇ ਗੱਲ ਕਹੀ ਕਿ ਮੈਂ ਗੈਂਗਸਟਰਾਂ ਨੂੰ ਕਹਿੰਦਾ ਤਿੰਨ ਚਾਰ ਦਿਨਾਂ 'ਚ ਬੋਰੀ ਬਿਸਤਰਾ ਬੰਨ੍ਹ ਲਓ ਆਪਣਾ। ਉਹਦਾ ਮਤਲਬ ਇਹ ਹੋਇਆ ਕੇਜਰੀਵਾਲ ਚਾਰ ਸਾਲ ਤੇ ਬੋਰੀ ਬਿਸਤਰਾ ਤੁਹਾਡੇ ਕਹਿਣ ਤੇ ਡਾਹਿਆ ਸੀ ਨਾ ਇੱਥੇ ਗੈਂਗਸਟਰ। ਜੇ ਹੁਣ ਬੰਨ੍ਹਣ ਨੂੰ ਕਹਿ ਰਹੇ, ਉਹਦਾ ਮਤਲਬ ਇਹ ਕਿ ਜੇ ਉਹਨਾਂ ਨੇ ਇੱਥੇ ਚਾਰ ਸਾਲ ਰਹੇ ਨੇ ਤੁਹਾਡੇ ਰਾਜ, ਉਹਦਾ ਮਤਲਬ ਤੁਹਾਡੇ ਕੋਲ ਇਹ ਜ਼ੁ- ਲੈ ਕੇ ਯੈਸ ਕਰਾ ਕੇ ਤੇ ਫੇਰ ਹੀ ਇੱਥੇ ਕੱਟਿਆ। ਜਿਹੜਾ ਹੁਣ ਕਹਿ ਰਹੇ ਹੋ ਕਿ ਤਿੰਨਾਂ ਦਿਨਾਂ 'ਚ ਬੋਰੀ ਬਿਸਤਰਾ ਚੁੱਕੋ ਜੀ, ਇਹਨਾਂ ਦੇ ਵੱਸ ਦੀ ਖੇਡ ਨਹੀਂ। ਮੈਂ ਤੇ ਇੱਕ ਓਪਨ ਚੈਲੰਜ ਕਰਦਾ ਭਗਵੰਤ ਨੂੰ, ਕਹਿ ਦਿਆ ਜੇ ਦੋ ਦਿਨ ਰਹਿੰਦੇ ਨੇ ਨੌਂ ਤਰੀਕ ਨੂੰ ਪੰਜ ਵਜੇ ਤੱਕ ਅਜੇ ਸਰਕਾਰ ਦਾ ਆ ਤੁਸੀਂ ਅਲਾ ਚੱਲ ਸਕਦੇ ਹੋ, ਲੋਕਾਂ ਕੋਲ ਵੋਟਾਂ ਮੰਗ ਸਕਦੇ ਹੋ। ਆ ਮੇਰਾ ਓਪਨ ਚੈਲੰਜ ਹੈ, ਝਬਾਲ ਦੇ ਚੌਂਕ ਚੋਂ ਇੱਥੋਂ ਤੱਕ ਮੁਰਾਦਪੁਰੇ ਤੱਕ ਦੋਨੋਂ ਜਾਣੇ ਬਿਨਾਂ ਸਿਕਿਉਰਿਟੀ ਤੋਂ ਭਗਵੰਤ ਤੇ ਕੇਜਰੀਵਾਲ ਆ ਜਾਓ। ਮੈਂ ਕਹਿੰਦਾ ਸਾਰੀ ਦੀ ਸਾਰੀ ਵੋਟ ਹੀ ਇਹਨਾਂ ਨੂੰ ਭੁਗਤਾ ਦਾਂਗੇ। ਆਓ ਤਾਂ ਸਹੀ ਪੁਲਿਸ ਛੱਡ ਕੇ। ਜੇ ਰੋਹੀ ਦੇ ਵਿੱਚ ਦੋਨਾਂ ਨੂੰ ਗੁੱਟੋਂ ਫੜ ਕੇ ਲੋਕਾਂ ਨੇ ਇੱਥੇ ਇਹਨਾਂ ਨੂੰ ਗੋਤੇ ਨਾ ਦਿੱਤੇ ਤੇ ਤਾਂ ਕੀ? ਤੂੰ ਸਿਕਿਉਰਿਟੀ ਤੇ ਛੱਡ, ਕੱਲ੍ਹ ਤੇ ਐ ਜਾਂਦਾ ਜਿਹੜਾ ਜਨਰਲ ਡਾਇਰ ਆਇਆ ਹੁੰਦਾ ਤਰਨਤਾਰਨ, ਪੰਜ ਹਜ਼ਾਰ ਬੰਦਾ, ਪੰਜ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀਹ ਲੱਖ ਦੀ ਆਬਾਦੀ ਹੈ ਜੋਸ਼ੀ ਸਾਹਿਬ ਤਰਨਤਾਰਨ, ਤੇ ਬਾਰਾਂ ਸੌ ਬੰਦਾ ਪੁਲਿਸ ਮੁਲਾਜ਼ਮ, ਤਕਰੀਬਨ ਚਾਰ ਜ਼ਿਲ੍ਹਿਆਂ ਤੋਂ ਇਰਦ ਗਿਰਦ ਤੋਂ ਚਾਰ ਤੋਂ ਪੰਜ ਹਜ਼ਾਰ ਮੁਲਾਜ਼ਮ ਸੱਦਿਆ ਸੀ। ਆਪਣੀ ਜਾਨ ਇਹਨਾਂ ਨੂੰ ਪਿਆਰੀ, ਕਦੀ ਲੋਕਾਂ ਬਾਰੇ ਵੀ ਇਹਨਾਂ ਵਿਚਾਰਿਆ ਜੀ? ਕੋਈ ਇੱਕ ਵਾਅਦਾ ਪੂਰਾ ਨਹੀਂ ਕੀਤਾ ਜੀ। ਮਰਜ਼ੀ ਨਾ ਹੋਏ ਨਾ ਕੋਈ ਗੈਂਗਸਟਰ ਪੈਦਾ ਹੋ ਸਕਦਾ, ਨਾ ਕੋਈ ਨਸ਼ਾ ਵੇਚ ਸਕਦਾ। ਇਹ ਬਕਾਇਦਾ ਤੌਰ ਰਲ ਕੇ ਕੰਮ ਹੋ ਰਿਹਾ ਸਾਰਾ। ਇਹ ਇਹਨਾਂ ਲੋਕਾਂ ਨੂੰ, ਇਹ ਬਹਿਰੂਪੀਆਂ ਨੂੰ ਰਾਜ ਚਲਾਉਣ ਦਾ ਥੋੜਾ ਪਤਾ ਹੈ। ਜਿਹੜਾ ਚੁਟਕਲੇ ਸੁਣਾਉਣ ਵਾਲਾ ਸਟੇਜ ਤੋਂ, ਉਹਨਾਂ ਨੂੰ ਆਪਾਂ ਮੁੱਖ ਮੰਤਰੀ ਬਣਾ ਦਿੱਤਾ ਤੇ ਫਿਰ ਤੁਸੀਂ ਵੇਖਣਾ ਹੀ ਹੈ ਉਹਦਾ ਤਜਰਬਾ। ਜਿਸ ਗੈਰ ਤਜਰਬੇਕਾਰ ਲੋਕਾਂ ਨੂੰ ਜਦੋਂ ਅਸੀਂ ਇੰਨੀਆਂ ਇੰਪੋਰਟੈਂਟ ਪੋਜੀਸ਼ਨਾਂ ਦਿੰਨੇ ਆ ਤੇ ਪੰਜਾਬ ਤੁਸੀਂ ਵੇਖਿਆ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਸੋ ਲੰਬਾ ਨਾ ਜਾਂਦਾ ਹੋਇਆ ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਨਾ। ਰਾਮ ਲਾਲ ਜੀ ਤੁਹਾਡਾ, ਤਰਸੇਮ ਜੀ, ਸਾਰੇ ਸਾਥੀਆਂ ਨੂੰ ਮੈਂ ਯਕੀਨ ਦਿਵਾਉਣਾ ਬੁਰਜ ਸਾਹਿਬ ਵੀ ਇਮਾਨਦਾਰੀ ਨਾਲ ਐਜ਼ ਅ ਸੇਵਾਦਾਰ ਕੰਮ ਕਰਨਗੇ। ਕੋਈ ਇੱਕ ਆਨੇ ਦੀ ਕਦੀ ਵੀ ਤੁਹਾਨੂੰ ਕੋਈ ਸੇਵਾਦਾਰ ਕੰਮ ਕਰਨਗੇ, ਕੋਈ ਇੱਕ ਆਨੇ ਦੀ ਕਦੀ ਵੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਏਗੀ ਕਿ ਐਮਐਲਏ ਨੇ ਕਿਸੇ ਦੀ ਜੇਬ 'ਚ ਹੱਥ ਪਾਇਆ। ਜਦੋਂ ਪਾਣਗੇ ਆਪਣੀ ਜੇਬ 'ਚ ਹੀ ਰੱਖਣ।